ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਵੀਡੀਓ ਆ, ਨਾ ਤਾਂ ਘੋੜੀਆਂ ਦੇ ਰਿਲੇਟਡ ਆ ਤੇ ਨਾ ਪਸ਼ੂਆਂ ਦੇ ਰਿਲੇਟਡ ਆ ਤੇ ਨਾ ਹੀ ਖੇਤੀ ਰਿਲੇਟਡ ਆ ਤੇ ਨਾ ਹੀ ਕਿਸੇ ਹੋਰ ਮੁੱਦੇ ਦੀ ਵੀਡੀਓ ਆ। ਅੱਜ ਦੀ ਵੀਡੀਓ ਆ ਜਿਹੜੀ, ਇਹ ਸਾਡੇ ਪਿੰਡ ਬਾਂਮ, ਸਾਡੇ ਇਤਿਹਾਸਕ ਜੋ ਇੱਥੇ ਜਗ੍ਹਾ ਮਾਤਾ ਵਿਦਿਆ ਦੇਵੀ ਜੀ ਦੀ ਤੇ ਉਹਨਾਂ ਦੀ ਬਰਸੀ ਇੱਥੇ ਹਰ ਸਾਲ ਹਾੜ੍ਹ ਦੀ ਪੁੰਨਿਆ ਨੂੰ ਮਨਾਈ ਜਾਂਦੀ ਆ ਤੇ ਇੱਥੇ ਭਾਰੀ ਮੇਲਾ ਲੱਗਦਾ ਹਾੜ੍ਹ ਦੀ ਪੁੰਨਿਆ ਦਾ। ਵੈਸੇ ਤਾਂ ਹਰ ਪੁੰਨਿਆ ਇੱਥੇ ਲਾਈ ਜਾਂਦੀ ਆ, ਪਰ ਜਿਹੜੀ ਹਾੜ੍ਹ ਦੀ ਪੁੰਨਿਆ ਇੱਥੇ ਬਰਸੀ ਦੇ ਨਾਲ ਨਾਲ ਭਾਰੀ ਮੇਲਾ ਵੀ ਲੱਗਦਾ ਇੱਥੇ। ਤੇ ਇੱਥੇ ਦੂਰੋਂ ਦੂਰੋਂ ਸੰਗਤਾਂ ਵੀ ਆਉਂਦੀਆਂ ਚੱਲ ਕੇ ਤੇ ਬਹੁਤ ਭਾਰੀ ਗਿਣਤੀ ਵਿੱਚ ਇੱਥੇ ਇਕੱਠ ਹੁੰਦਾ। ਤੇ ਇੱਥੇ ਨਾਲ ਨਾਲ ਬਾਜ਼ਾਰ ਵੀ ਲਾਏ ਜਾਂਦੇ ਆ ਤੇ ਜਿਹੜੇ ਬੱਚਿਆਂ ਲਈ ਇੱਥੇ ਝੂਲੇ ਵੀ ਲੱਗਦੇ ਆ, ਲਾਏ ਜਾਂਦੇ ਆ। ਤੇ ਬੱਚੇ ਆਪਦੀ ਝੂਲਿਆਂ ਦੇ ਲੱਗਣ ਦੇ ਨਾਲ ਬੱਚੇ ਜਿਹੜੇ ਆਪਦੀ ਖੁਸ਼ੀ ਸਾਂਝੀ ਕਰਦੇ ਆ ਮੇਲੇ ਦੇ ਵਿੱਚ ਆ ਕੇ। ਤੇ ਬਾਕੀ ਇੱਥੇ ਮੈਂ ਇੱਕ ਤੁਹਾਨੂੰ ਇੱਕ ਹੋਰ ਗੱਲ ਦੱਸ ਦੇਵਾਂ, ਜਿਹੜੇ ਮਾਤਾ ਜੀ ਆ, ਇਹ ਵੈਸੇ ਤਾਂ ਹਿੰਦੂ ਪਰਿਵਾਰ ਚੋਂ ਆ, ਪਰ ਹਿੰਦੂ ਤੇ ਸਿੱਖ ਭਾਈਚਾਰੇ ਦੀ ਗੰਢ ਆ। ਕੋਈ ਵੀ ਧਰਮ ਦਾ ਇੱਥੇ ਕੋਈ ਵੀ ਬੰਦਾ ਕਿਸੇ ਵੀ ਧਰਮ ਦਾ ਹੋਵੇ, ਮਾਤਾ ਜੀ ਦੇ ਦਰ ਤੇ ਆ ਕੇ ਹਰ ਬੰਦਾ ਸਿਰ ਝੁਕਾਉਂਦਾ, ਕਿਉਂਕਿ ਇੱਥੇ ਮਾਤਾ ਜੀ ਦੀ ਬਰਸੀ ਤੇ ਅਖੰਡ ਪਾਠ ਵੀ ਹਰ ਸਾਲ ਰਖਾਇਆ ਜਾਂਦਾ। ਇਹ ਪਿਛਲੇ 50 ਸਾਲਾਂ ਤੋਂ ਜਿਹੜਾ ਬਰਸੀ ਮਨਾਈ ਜਾਂਦੀ ਤੇ ਹਰ ਸਾਲ ਇੱਥੇ ਅਖੰਡ ਪਾਠ ਰਖਾਇਆ ਜਾਂਦਾ ਤੇ ਇੱਥੇ ਸਾਰਾ ਪਿੰਡ ਆ ਕੇ ਸੇਵਾ ਵੀ ਕਰਦਾ। ਤੇ ਬਹੁਤ ਉਤਸ਼ਾਹ ਨਾਲ ਜੋ ਰਿਸ਼ਤੇਦਾਰ ਆ ਜਾਂ ਕਿਸੇ ਵੀ ਪਿੰਡ ਦੇ ਦੂਰੋਂ ਦੂਰੋਂ ਚੱਲ ਕੇ ਹੋਰ ਵੀ ਤਰੀਕੇ ਦੇ ਜੋ ਸੰਗਤਾਂ ਉਹ ਆਉਂਦੀਆਂ, ਪੰਜਾਬ ਦੇ ਕੋਨੇ-ਕੋਨੇ ਤੋਂ ਵੀ ਚੱਲ ਕੇ ਸੰਗਤਾਂ ਇੱਥੇ ਆਉਂਦੀਆਂ। ਤੇ ਇੱਥੇ ਨਾਲ ਨਾਲ ਜੋ ਅਖੰਡ ਪਾਠ ਤੋਂ ਬਾਅਦ ਹੈੱਡ ਗ੍ਰੰਥੀ ਅਰਸ਼ਦੀਪ ਸਿੰਘ ਨੂੰ ਜੋ ਇੱਥੇ ਸਨਮਾਨਿਤ ਵੀ ਕੀਤਾ ਗਿਆ ਤੇ ਨਾਲ ਜਿਹੜੇ ਪਾਠੀ ਸਿੰਘ ਆ, ਉਹਨਾਂ ਨੇ ਪਾਠ ਕੀਤਾ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਤੇ ਬਾਕੀ ਜੋ ਵੀ ਇੱਥੇ ਨਾਲ ਨਾਲ ਇੱਥੇ ਭਾਰੀ ਲੰਗਰ ਵੀ ਲੱਗਦਾ ਤੇ ਇੱਥੇ ਦੋ ਛਬੀਲਾਂ ਵੀ ਲਾਈਆਂ ਜਾਂਦੀਆਂ। ਤੇ ਜਿੱਥੇ ਛਬੀਲਾਂ ਤੇ ਵੀ ਕਾਫੀ ਇੱਥੇ ਪਿੰਡ ਵਿੱਚ ਉਤਸ਼ਾਹ ਹੁੰਦਾ ਨੌਜਵਾਨਾਂ ਵੱਲੋਂ ਤੇ ਉਤਸ਼ਾਹ ਨਾਲ ਲਾਈਆਂ ਜਾਂਦੀਆਂ। ਤੇ ਨਾਲ ਨਾਲ ਇੱਥੇ ਜਿਹੜੇ ਐਤਕੀਂ ਮੇਲੇ ਤੇ ਇੱਥੇ ਕਬੱਡੀ ਟੂਰਨਾਮੈਂਟ ਵੀ ਕਰਾਇਆ ਗਿਆ। ਵੈਸੇ ਤਾਂ ਇਹ ਟੂਰਨਾਮੈਂਟ ਪਿਛਲੇ ਕਈ ਸਾਲਾਂ ਤੋਂ ਕਰਾਇਆ ਜਾ ਰਿਹਾ ਤੇ ਵੈਸੇ 3-4 ਸਾਲ ਇਹ ਨਹੀਂ ਕਰਵਾਇਆ ਸੀਗਾ ਤੇ ਹੁਣ ਦੁਬਾਰਾ ਫੇਰ ਸ਼ੁਰੂ ਕਰ ਲਿਆ। ਇਹਦਾ ਉਦਘਾਟਨ ਪਿੰਡ ਉਦਘਾਟਨ ਚੇਅਰਮੈਨ ਕੋਆਪਰੇਟਿਵ ਪੰਜਾਬ ਜਗਦੇਵ ਸਿੰਘ ਬਾਂਮ ਉਹਨਾਂ ਨੇ ਕੀਤਾ ਤੇ ਇਸ ਟੂਰਨਾਮੈਂਟ ਦੇ ਨਾਲ ਮੇਲੇ ਦੀ ਰੌਣਕ ਨੂੰ ਵਾਧਾ ਵੀ ਕੀਤਾ। ਇਹਦੀ ਇਨਾਮ ਵੰਡ ਹੈੱਡ ਗ੍ਰੰਥੀ ਭਾਈ ਅਰਸ਼ਦੀਪ ਸਿੰਘ ਵੱਲੋਂ ਕੀਤੀ ਗਈ। ਜਿਹੜੇ ਵਿਦਿਆ ਮਾਤਾ ਜੀ ਸੀ, ਇਹਨਾਂ ਦੀ ਬੜੀ ਅਪਾਰ ਕਿਰਪਾ ਇਸ ਪਿੰਡ 'ਚ। ਜਿਵੇਂ ਕਿਸੇ ਨੇ ਲਿਖਿਆ, ਬਾਂਬਾ ਪਿੰਡ ਵਿੱਚ ਕਿਸੇ ਭਗਤ ਨੇ ਭਗਤੀ ਕੀਤੀ, ਉਹਦੀ ਸਾਰੀ ਜ਼ਿੰਦਗੀ ਜਲ ਦੇ ਨਾਲ ਬੀਤੀ। ਜਿਹੜੇ ਮਾਤਾ ਵਿਦਿਆ ਜੀ ਸੀ, ਉਹਨਾਂ ਦੀ ਹਮੇਸ਼ਾ ਜਲ ਨਾਲ ਪ੍ਰੀਤੀ ਰਹੀ ਆ ਤੇ ਜਲ ਨਾਲ ਹੀ ਭਗਤੀ ਕੀਤੀ ਉਹਨਾਂ ਨੇ। ਤੇ ਇੱਥੇ ਬੜੀਆਂ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ ਸੀ। ਮਾਤਾ ਜੀ ਜੋ ਵੀ ਇੱਥੇ ਸੁੱਖ ਸੁੱਖ ਕੇ ਜਾਂਦੀਆਂ ਸੀ, ਉਹ ਪੂਰੀ ਹੁੰਦੀ ਸੀ ਹਮੇਸ਼ਾ। ਤੇ ਇੱਥੇ ਮਾਤਾ ਜੀ ਨੂੰ ਦੁੱਧ ਪਿਆ ਕੇ ਜਾਂਦੇ ਤੇ ਮਾਤਾ ਜੀ ਨੇ ਜੋ ਛੱਪੜ ਦੇ ਵਿੱਚ ਰਹਿ ਕੇ ਇੱਥੇ ਪਾਣੀ 'ਚ ਹੀ ਤਰ ਕੇ ਰਹਿੰਦੇ ਸੀ ਹਮੇਸ਼ਾ। ਛੱਪੜ ਬਹੁਤ ਡੂੰਘਾ ਸੀ, ਪਰ ਮਾਤਾ ਜੀ ਉੱਤੇ ਉੱਤੇ ਹਮੇਸ਼ਾ ਤਰ ਕੇ ਰਹਿੰਦੇ ਸੀ। ਇਹ ਬੜੀ ਇੱਕ ਵੇਖਣ ਵਾਲੀ ਗੱਲ ਸੀ, ਬੜੀ ਕਰਾਮਾਤ ਵਾਲੀ ਗੱਲ ਵੀ ਕਹਿ ਸਕਦੇ ਹਾਂ, ਕਿਉਂਕਿ ਮਾਤਾ ਜੀ ਇੱਕ ਰੱਬ ਦੀ ਜੋਤ ਸੀ। ਤੇ ਉਹਨਾਂ ਨੇ ਜੋ ਪਿਤਾ ਜੀ ਸੀ, ਇਹ ਸੁਣ ਜਿਵੇਂ ਬਜ਼ੁਰਗ ਦੱਸਦੇ ਆ ਪਿਛਲੇ ਟਾਈਮਾਂ 'ਚੋਂ ਕਿ ਇਹਨਾਂ ਨੂੰ ਇਹਨਾਂ ਦੇ ਪਿਤਾ ਜੀ ਹਰਿਦੁਆਰ ਛੱਡ ਆਏ ਸੀ, ਪਰ ਇਹਨਾਂ ਦੇ ਪਿਤਾ ਜੀ ਇਹ ਪਿੰਡ ਪਹੁੰਚੇ ਨਹੀਂ ਸੀ, ਮਾਤਾ ਜੀ ਉਸ ਤੋਂ ਪਹਿਲਾਂ ਪਿੰਡ ਪਹੁੰਚ ਗਏ ਸੀ। ਉਸ ਤੋਂ ਬਾਅਦ ਜਿਹੜਾ ਪਿੰਡ ਨੇ ਮੰਨਣਾ ਸ਼ੁਰੂ ਕੀਤਾ ਤੇ ਜਦੋਂ ਮਾਤਾ ਜੀ ਆਪਦਾ ਸਰੀਰ ਛੱਡ ਕੇ ਗਏ ਆ ਤੇ ਜੋ ਇਹਨਾਂ ਦਾ ਸੰਸਕਾਰ ਸੀ, ਜੋ ਮੰਦਿਰ ਬਣਿਆ, ਇਹ ਇੱਥੇ ਹੀ ਕੀਤਾ ਗਿਆ। ਇਹਨਾਂ ਨੂੰ ਥੱਲੇ ਧਰਤੀ ਵਿੱਚ ਥੱਲੇ ਇੱਥੇ ਇਸੇ ਥਾਂ 'ਤੇ ਦਬਾਇਆ ਗਿਆ ਸੀ ਇਹਨਾਂ ਦੇ ਸਰੀਰ ਨੂੰ। ਤੇ ਜਦੋਂ ਇੱਥੇ ਛੱਪੜ ਹੁੰਦਾ ਸੀਗਾ ਤੇ ਜੋ ਛੱਪੜ ਨੂੰ ਇੱਥੇ ਭਰ ਕੇ ਤੇ ਇੱਥੇ ਮੰਦਿਰ ਬਣਾਇਆ ਗਿਆ ਤੇ ਇਹਦੀ ਸੇਵਾ ਉਸ ਦਿਨ ਸਾਹਿਬ ਬਾਬਾ ਜੀ ਗੁਰਦੇਵ ਸਿੰਘ ਬਿਰਲਾ ਸਾਹਿਬ ਉਹ ਸਰਪੰਚ ਹੁੰਦੇ ਸੀ ਤੇ ਉਹਨਾਂ ਨੇ ਇਹ ਸੇਵਾ ਕੀਤੀ ਤੇ ਉਹਨਾਂ ਨੇ ਟਰੈਕਟਰ ਇਕੱਠੇ ਕਰਕੇ ਪਿੰਡ 'ਚੋਂ ਤੇ ਰਾਤੇ ਰਾਤ ਜੋ ਇੱਥੇ ਟਰੈਕਟਰ ਤੇ ਇੱਥੇ ਥਾਂ ਭਰਿਆ ਛੱਪੜ ਦਾ ਤੇ ਫਿਰ ਮਾਤਾ ਜੀ ਦਾ ਇੱਥੇ ਹੀ ਮਾਤਾ ਜੀ ਦਾ ਜੋ ਮੰਦਿਰ ਤੇ ਇੱਥੇ ਦਬਾਇਆ ਗਿਆ ਇਹਨਾਂ ਦੇ ਦੇਹ ਨੂੰ ਤੇ ਇੱਥੇ ਫਿਰ ਮੰਦਿਰ ਬਣਾਇਆ ਗਿਆ। ਤੇ ਉਸ ਤੋਂ ਬਾਅਦ ਜਿਹੜਾ ਮੇਲਾ ਲੱਗਣਾ ਇਹ ਸ਼ੁਰੂ ਹੋ ਗਿਆ ਤੇ ਤਕਰੀਬਨ 50 ਸਾਲ ਦੇ ਸਮੇਂ ਕਰੀਬ ਹੋ ਗਿਆ ਇਹ। ਤੇ ਇੱਥੇ ਪਿੰਡ ਬੜਾ ਉਤਸ਼ਾਹ ਨਾਲ ਸਾਰਾ ਮੇਲਾ ਉਤਸ਼ਾਹ ਹੁੰਦਾ ਇੱਥੇ ਬੜਾ ਪਿੰਡ ਨੂੰ ਮੇਲੇ ਵਾਲੇ ਦਿਨ ਤੇ ਬੜੀ ਖੁਸ਼ੀ ਸਾਂਝੀ ਹੁੰਦੀ ਆ ਵੀ ਮਾਤਾ ਦੀ ਬਰਸੀ ਆਉਣ ਵਾਲੀ ਆ ਤੇ ਸਾਰਾ ਪਿੰਡ ਇੱਥੇ ਸੇਵਾ ਵੀ ਕਰਦਾ। ਤੇ ਇਹ ਪਿਛਲੇ 50 ਸਾਲ ਦਾ ਕਰੀਬ ਸਮਾਂ ਹੋ ਗਿਆ। ਤੇ ਬਾਕੀ ਜਿਹੜਾ ਟੂਰਨਾਮੈਂਟ ਆ ਉਹ ਵੇਖੋ ਤੁਸੀਂ, ਉਹਦੀਆਂ ਤੁਹਾਨੂੰ ਮੈਂ ਕੁਛ ਝਲਕੀਆਂ ਵਿਖਾਊਂਗਾ ਤੇ ਆਹ ਉਹਦੀਆਂ ਝਲਕੀਆਂ ਤੁਸੀਂ ਵੇਖ ਸਕਦੇ ਹੋ। ਪਹਿਲਾਂ ਆਹ ਵੀਡੀਓ ਤੁਸੀਂ ਦੇਖੋ, ਸਾਡੇ ਪਿੰਡ ਐਤਕੀਂ ਮੇਲੇ ਉੱਪਰ ਲੱਕੀ ਡਰਾਅ ਵੀ ਕੱਢਿਆ ਗਿਆ, ਜਿਹਦੇ ਵਿੱਚ ਪਲੈਟੀਨਾ ਮੋਟਰਸਾਈਕਲ ਤੇ ਵਾਸ਼ਿੰਗ ਮਸ਼ੀਨ ਇਨਾਮ ਵਿੱਚ ਕੱਢੇ ਗਏ।
ਸਹੀ ਹੈ ਨਾ ਜੀ? ਮੋਟਰਸਾਈਕਲ ਕਰ ਦਈਏ। ਇੱਕ ਮਿੰਟ ਜੀ, ਇਹ ਤੁਹਾਡੇ ਦਿਲ ਦੀ ਤਮੰਨਾ ਯਾਰ ਸਾਰਿਆਂ ਦੀ ਪੂਰੀ ਕਰ ਦਿੰਦੇ, ਕੋਈ ਗੱਲ ਨਹੀਂ। ਅਸੀਂ ਵੀ ਬਾਬੇ ਹਰੀਕੇ ਵਾਲਾ ਧੰਨ ਧੰਨ ਬਾਬਾ ਵਾਰ ਸਿੰਘ ਦੇ ਜਿਹੜੇ 855 ਕੱਢਦੇ ਆ, ਕਦੇ ਸਕੂਟਰੀ ਬੈਟਰੀ ਵਾਲੀ, ਕਦੇ LCD, ਕਦੇ ਕੂਲਰ, ਵੱਡੇ ਮਾਨ ਸਨਮਾਨ ਉੱਥੇ ਵੀ ਨਿਕਲਦੇ ਆ। ਦੇਖੋ ਜੀ, ਚੱਕ ਦੇ ਪੁੱਤ ਇੱਕ ਪਰਚੀ। ਏ ਬੱਲੇ, ਕਿੱਧਰ ਨੂੰ ਗਿਆ ਪਲੈਟੀਨਾ? ਹਰਜਿੰਦਰ ਸਿੰਘ ਜੀ, ਪਿੰਡ ਬਾਂਮ ਹਿੰਮਤਪੁਰਾ। ਹਰਜਿੰਦਰ ਸਿੰਘ ਜੀ, ਬਾਂਮ ਹਿੰਮਤਪੁਰਾ, 62839 72054 ਮੋਟਰਸਾਈਕਲ।
ਆ ਲੋਕਾਂ ਦਾ ਘੱਟ ਦੱਸ ਰਿਹਾ ਵੀ ਦੁਨੀਆ ਦੀ ਸ਼ਰਧਾ ਬਹੁਤ ਆ। ਰੱਬ ਦੇਖਿਆ ਤਾਂ ਕਹਿੰਦੇ ਵੀ ਇੱਥੇ ਜੇ ਖੜਾ ਆ ਪੈਂਦੀ ਏੜ ਪੱਖੀ ਵਾਲਿਆ, ਹੋ ਜਾ ਨੇੜੇ, ਦੁਨੀਆ ਤੈਨੂੰ ਵੀ ਜਾਣਦੀ ਐ।
ਏ ਪਿਪਲੀ ਵਾਲਾ, ਪਿਪਲੀ ਵਾਲਾ ਟਰਾਈ ਕਰਦਾ,
ਆਓ ਸਾਹਮਣੇ, ਆਓ ਰੇਡਾਂ ਪੈਂਦੀਆਂ ਨੇ। ਮੇਰੇ ਮਿੱਤਰੋ, ਜੇ ਤੁਸੀਂ ਪਿਆਰ ਕਰਨਾ ਹੈ ਤੇ ਆਪਣੇ ਮਾਂ ਪਿਓ ਨੂੰ ਕਰਿਓ ਜੇ। ਆਓ ਜੇ ਬਾਪ ਧੁੱਪ 'ਚ ਸੜਦਾ ਤੇ ਮਾਂ ਚੁੱਲ੍ਹੇ ਤੇ ਤਪਦੀ ਆ, ਫੇਰ ਜਾ ਕੇ ਔਲਾਦ ਪਲਦੀ ਆ। ਮਾਂ ਚੁੱਲ੍ਹੇ ਤੇ ਤਪਦੀ ਤੇ ਬਾਪ ਧੁੱਪ 'ਚ ਸੜਦਾ, ਫੇਰ ਜਾ ਕੇ ਔਲਾਦ ਪਲਦੀ ਆ। ਜਦੋਂ ਮਾੜਾ ਟਾਈਮ ਹੁੰਦਾ, ਉਦੋਂ ਕੋਈ ਨਹੀਂ ਨਾਲ ਖੜਦਾ। ਜਦੋਂ ਚੰਗਾ ਟਾਈਮ ਆ ਜੇ, ਉਦੋਂ ਕਹਿਣਗੇ ਤੂੰ ਸਾਡੇ ਵਾਲਾ, ਤੂੰ ਮੇਰੀ ਜਾਨ, ਤੂੰ ਮੇਰਾ ਵੱਡਾ ਭਰਾ। ਆਓ ਸਾਹਮਣੇ, ਇਹ ਗੱਲਾਂ ਸੱਚ ਨੇ। ਕਬੱਡੀ ਪੈ ਗਈ, ਜਾਦਿਆ ਫੜ ਤਿਆਰੀ, ਜੱਫਾ ਲਾਉਣਾ ਪੈਣਾ। ਆਹ ਕੋਟ ਸੁਖੀਏ ਦੇ ਪਿੰਡ ਦਾ ਮੁੰਡਾ, ਨਿੰਮੇ ਦੇ ਪਿੰਡ ਦਾ, ਉਹ ਬਿੱਟੂ ਦੇ ਪਿੰਡ ਦਾ ਮੁੰਡਾ ਜੱਫਾ ਨਹੀਂ ਲਾ ਸਕਿਆ ਏ। ਕਬੱਡੀ ਪੈ ਗਈ, ਇਹਦਾ ਮੌੜ ਪਿੰਡ ਆ। ਆਹ ਸਾਗਰ, ਸੰਦੀਪ ਆ ਗਿਆ।
ਲਓ ਸੰਦੀਪ ਕਹਿੰਦੇ ਮੌੜਾਂ ਵਾਲਾ ਕਬੱਡੀ ਪਾਉਣ ਲਈ ਵਧਦਾ ਜਾ ਰਿਹਾ ਹੈ। ਤਿੰਨ ਜਾਫੀ ਹੈ, ਇੱਕ ਨੇ ਟਰਾਈ ਕੀਤੀ ਹੈ। ਆਹ ਲੱਗਦੀ ਹੋਈ ਕੈਂਚੀ ਲੱਕ ਨੂੰ ਪੈਂਦੇ ਕਲਾਵੇ, ਲੱਗਦਾ ਜ਼ੋਰ ਚੋਬਰਾਂ ਦਾ। ਆਹ ਖਾ ਕੇ ਖੁਰਾਕਾਂ ਤੇ ਕੀਤੀਆਂ।
ਮੈਦਾਨ ਵਿੱਚ ਆਓ ਸਾਹਮਣੇ ਕਬੱਡੀ ਦੇ ਪੈਂਦੀ ਹੈ, ਕਬੱਡੀ ਦੇ ਪੈਂਦੀ ਹੈ। ਮਨਦੀਪ, ਮੁੰਡੇ ਤੋਂ ਦਸ ਦੇ ਗਲਤੀ ਹੋ ਗਈ ਸੀ। ਆਓ ਸਾਹਮਣੇ ਚਾਰ ਜਾਫੀ ਤਿਆਰ ਹੈ, ਪੱਟਾਂ ਤੇ ਥਾਪੀਆਂ ਮਾਰਦੇ ਆਏ। ਆਓ ਸਾਹਮਣੇ, ਬੱਲੇ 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 ਬੱਲੇ, ਜਾਦਾ ਜਾਦਾ ਜਾਦਾ, ਇਹ ਕੋਟ ਸੁਖੀਏ ਦੀ ਧਰਤੀ ਦਾ ਮੁੰਡਾ ਤਗੜਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ ਹੈ। ਰੇਡ ਪੈ ਗਈ ਆ ਸਾਗਰ।
ਲਓ ਲੱਭੀ ਕਹਿੰਦੇ ਪਿਪਲੀ ਵਾਲਾ ਕਬੱਡੀ ਪਾਉਣ ਲਈ ਵਧਦਾ ਜਾ ਰਿਹਾ ਹੈ। ਜ਼ਿਲ੍ਹਾ ਫਰੀਦਕੋਟ ਦਾ ਮਸ਼ਹੂਰ ਜਿਹਾ ਪਿੰਡ, ਬਾਬੇ ਫਰੀਦ ਦੀ ਧਰਤੀ। ਧੰਨ ਫਰੀਦਾ, ਧੰਨ ਫਰੀਦਾ, ਧੰਨ ਤੇਰੀਆਂ ਸੋਚ ਵਿਚਾਰਾਂ ਨੇ। ਇੱਕ ਝਲਕ ਤੇਰੇ ਨੂਰ ਦੀ ਪੈ ਗਈ, ਤਨ ਖਾ ਲਿਆ ਕਾਗ ਵਿਕਾਰਾਂ ਨੇ। ਧੰਨ ਫਰੀਦਾ, ਧੰਨ ਫਰੀਦਾ, ਧੰਨ ਤੇਰੀਆਂ ਸੋਚ ਵਿਚਾਰਾਂ ਨੇ। ਸਾਡੇ ਪੱਤਰਕਾਰ ਸਾਹਿਬ ਵੀਰ ਅੱਜ ਦੇ ਮੇਲੇ ਦੀਆਂ ਝਲਕੀਆਂ ਕੱਲ੍ਹ ਨੂੰ ਵੱਡੇ ਅਖਬਾਰ ਦਾ ਕਹਿੰਦੇ ਹਿੱਸਾ ਬਣਨਗੀਆਂ। ਇਹ ਵੀ ਸਾਡੇ ਨਗਰ ਬਾਮ ਲਈ ਬਹੁਤ ਵੱਡੇ ਮਾਣ ਵਾਲੀ ਗੱਲ ਹੈ।
ਆਓ ਬਹੁਤ ਵੱਡੇ ਮਾਣ ਵਾਲੀ ਗੱਲ ਆ, ਪਰ ਤਿੰਨਾਂ ਜਾਫੀਆਂ ਤੋਂ ਚਾਰ ਹੋ ਗਏ ਨੇ, ਪਰ ਤਿੰਨਾਂ ਤੋਂ ਚਾਰ ਹੋ ਗਏ ਨੇ। ਆ ਪਿਪਲੀ ਵਾਲਾ ਜਿਹਨੇ ਪੈ ਗਈ ਆ ਸਾਗਰ ਬਾਈ।
ਲਓ ਆ ਵੀ ਕਹਿੰਦੇ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਦੋਨੋਂ ਟੀਮਾਂ ਦੀ ਬੜੀ ਵੱਡੀ ਟੱਕਰ ਖੇਡੀ ਜਾ ਰਹੀ ਹੈ। ਆਹ ਗਰਾਊਂਡ ਦੇ ਵਿਚਾਲੇ ਖਿੱਚੀ ਹੈ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਸੱਦੇ ਫਿੱਟੂ ਪਾ ਦਿਓ ਕਬੱਡੀਆਂ, ਜਿੱਤ ਨਹੀਂ ਦੇਣਾ ਹੋਰ ਮਿੱਤਰੋ। ਆਹ ਸਾਹਮਣੇ ਪਿਆ ਕੱਪ ਚੁੰਮਣਾ।
ਜਿਹਨੇ ਲਾ ਕੇ ਡੌਲਿਆਂ ਪੱਟਾਂ ਦਾ ਜ਼ੋਰ ਮਿੱਤਰੋ, ਜ਼ੋਰ ਲੱਗਦੇ ਆ, ਜ਼ੋਰ ਲੱਗਦੇ ਆ। ਹੁਣ ਕੋਈ ਟੱਕਰੇ ਪੁੱਤ ਬਰੋਬਰ ਦਾ, ਜ਼ੋਰ ਪਰਖਿਆ ਜਾਣਾ ਅੱਜ ਤੇਰੇ ਚੋਬਰ ਦਾ। ਇਹ ਕਾਲਾ, ਇਹ ਕਹਿੰਦੇ ਖਾਰੇ ਵਾਲਾ ਤਗੜੇ ਨੰਬਰ ਦੇ ਵਾਧੇ ਕਰ ਗਿਆ ਏ। ਆ ਕਹਿੰਦੇ ਲੁੰਡੇ ਵਾਲੇ ਦੀ ਧਰਤੀ ਦਾ ਵਿੱਕੀ ਆ ਕਹਿੰਦੇ, ਜਿਹੜਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਏ। ਕੋਟ ਫੱਤੇ ਵਾਲਿਆ, ਜੱਫੇ ਤੈਨੂੰ ਵੀ ਲਾਉਣੇ ਪੈਣੇ ਆ। ਉਧਰਲੇ ਪਾਸੇ ਨਾਲ ਕਹਿੰਦੇ ਵੜਿੰਗ ਪਿੰਡ ਦਾ ਲੱਲੀ ਵਿਚਾਲੇ ਲੱਗਿਆ ਖੜਾ, ਜੱਫਾ ਕਿਹੜਾ ਲਾਵੇਗਾ? ਅੰਤਰ ਵਰਗੇ ਮੁੰਡੇ। ਆਓ ਸਾਹਮਣੇ, ਵੜਿੰਗ ਪਿੰਡ ਆ। ਆਓ ਸਾਹਮਣੇ ਮੇਰੇ ਮਿੱਤਰੋ, ਚਰਚੇ ਹੁੰਦੇ ਆ। ਕਾਲੇ ਦੀ ਰੇਡ ਪੈ ਗਈ ਆ ਵੀ ਕਾਲਿਆ ਧਨੌਲੇ ਪਿੰਡ ਵਾਲਿਆ, ਜੇ ਮੁੱਲ ਅੱਜ ਪੈਣਾ ਤਾਰਨਾ, ਮੀਕੇ ਜੱਟਲ ਨੇ ਸਕੀਮਾਂ ਤੈਨੂੰ ਦੱਸੀਆਂ ਵੀ ਕਿੱਥੇ ਕਿੱਥੇ ਟੱਚ ਮਾਰਨਾ ਹੈ। ਆਓ ਕਬੱਡੀ ਪੈ ਗਈ, ਨੰਬਰ ਜਾਫੀਆਂ ਦਾ। ਪੈਂਦੀ ਕਬੱਡੀ ਸਾਗਰਾ, ਅਗਲੀਆਂ ਟੀਮਾਂ ਸੱਦੀ ਬਾਈ।
ਇਹ ਜਾਫੀ ਦਾ ਪਿੰਡ ਕਹਿੰਦੇ ਲੁੰਡੇ ਵਾਲਾ ਤੇ ਨਾਂ ਕਹਿੰਦੇ ਸੀਰਾ। ਇਹਦੇ ਪੈਰਾਂ ਥੱਲੇ ਭੁੰਚਾਲ ਨੱਚਦੇ ਆ। ਬੱਲੇ ਤੇਰੀ ਤੋਰ ਦੇ ਸ਼ੌਕੀਨ ਚੋਬਰਾ, ਪੈਰਾਂ ਥੱਲੋਂ ਨਿਕਲੇ ਜ਼ਮੀਨ ਚੋਬਰਾ। 4 ਤੋਂ 3 ਜਾਫੀ। ਆਹ ਮੁੰਡਾ ਵੀ ਕਹਿੰਦੇ ਬੰਨ ਵਾਲਾ ਖਿਡਾਰੀ ਹੈ, ਵਰਤਮਾਨ ਦੀ ਖੇਡ ਦਾ ਮਾਲਕ, ਇੱਕ ਤਗੜੇ ਨੰਬਰ ਦਾ ਵਾਅਦਾ ਕਰਦਾ ਹੋਇਆ। ਬਰਜਿੰਦਰ ਕਲੱਬ ਬੰਨਾ ਵਾਲਾ ਤੇ ਮੂਲਿਆਂ ਵਾਲੀ ਇਸ ਰਾਊਂਡ ਦਾ ਲਾਸਟ ਮੈਚ ਹੈ ਜੀ।
ਆਓ ਟਾਈਆਂ ਪਾ ਦੇ ਜੇਤੂ ਰੱਖ ਕੇ, ਜੇਤੂ ਰੱਖ ਕੇ ਟਾਈਆਂ ਪਵਾ ਦੇ ਜੇਤੂ ਰੱਖ ਕੇ। ਮੈਂ ਬੇਨਤੀ ਕਰਦਾ ਦੂਜੇ ਰਾਊਂਡ ਦੀਆਂ, ਟਾਈਮ ਨਾਲ ਚੱਲਾਂਗੇ, ਟਾਈਮ ਨਾਲ ਨਿਬੇੜਾਂਗੇ। ਆਓ ਸਾਹਮਣੇ ਮੇਰੇ ਮਿੱਤਰੋ, ਕਬੱਡੀ, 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 ਕਬੱਡੀ। ਆਓ ਬੱਲੇ ਬੱਲੇ, ਲੁੰਡੇ ਵਾਲੇ ਦੀ ਧਰਤੀ ਦਾ ਮੁੰਡਾ ਕਰਤਾ ਕਮਾਲ ਮੇਰੇ ਮਿੱਤਰੋ। ਆਓ ਬੱਲੇ ਬੱਲੇ, ਕਾਲਾ, ਕਾਲਾ, ਕਾਲਾ। ਏ ਸਾਹਮਣੇ ਵੀ ਕਰਤਾ ਕਹਿਰ ਚੋਬਰਾਂ ਨੇ।
ਆਹ ਜਿਵੇਂ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਮੇਰੇ ਨਗਰ ਤੋਂ ਸਾਡੇ ਨੀਟਾ ਠੇਕੇਦਾਰ ਜੀ, ਨਾਲ ਜੱਸਾ ਬਾਈ ਜੀ ਪਹੁੰਚੇ ਹੋਏ ਨੇ, ਧੰਨਵਾਦ ਹੈ। ਆਹ ਪੈਂਦੀ ਕਬੱਡੀ।
ਝਾਂਗੇ ਦੇ ਵਿੱਚ ਫਾਰਮ ਟਰੈਕਟਰ ਦੇਣੇ ਆ। ਆਓ ਸਾਹਮਣੇ 8 ਕੇ 9 ਲੱਖ ਦਾ ਉਹ ਦੇਣੇ ਆ। ਡੇਟਾਂ ਜਲਦੀ ਦੱਸੀਆਂ ਜਾਣੀਆਂ। ਪਰ ਆਹ ਕਾਲਾ ਇਹ ਕਹਿੰਦੇ ਖਾਰੇ ਵਾਲਾ, ਲੈ ਵੀ ਵੜਿੰਗਾਂ ਵਾਲਿਆਂ ਨੂੰ ਫੜਨਾ ਪੈਣਾ, ਇਹਨੂੰ ਫੜਨਾ ਪੈਣਾ। ਆਓ ਸਾਹਮਣੇ ਮੇਰੇ ਮਿੱਤਰੋ, ਆਓ ਰੇਡ ਪੈ ਗਈ ਆ। ਲੁੰਡੇ ਵਾਲੇ ਦੀ ਧਰਤੀ ਦਾ ਵਿੱਕੀ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਵਿੱਚ। ਆਓ ਸਾਹਮਣੇ ਲੱਲੀ, ਲੱਲੀ ਆ ਮੇਰੇ ਮਿੱਤਰੋ, ਜਿਹਨੇ ਟਰਾਈ ਕੀਤੀ ਆ ਵੜਿੰਗ ਪਿੰਡ ਦਾ, ਪਰ ਜੱਫਾ ਨਹੀਂ ਲਾ ਸਕਿਆ ਮੁੰਡਾ।
ਭਾਈ 1 ਮਿੰਟ ਦਿਓ ਜੀ, ਮੇਵਾ ਪੰਨੀ ਵਾਲਾ ਫੱਤਾ ਜਲਦੀ ਗਰਾਊਂਡ 'ਚ ਮਿਲੇ ਜੀ। ਮੇਵਾ ਪੰਨੀ ਵਾਲਾ ਫੱਤਾ, ਮੇਵਾ ਗਰਾਊਂਡ ਚਲਾ ਜਾਵੇ ਤੇ ਸਾਡੇ ਕੋਲ ਰਾਧੇ ਸ਼ਾਮ ਜੀ ਇੱਧਰ ਅਗਲੇ ਪਾਸੇ ਆ ਜਾਓ। ਮੇਵਾ ਪੰਨੀ ਵਾਲਾ ਫੱਤਾ ਗਰਾਊਂਡ ਚਲਾ ਜਾਵੇ ਤੇ ਡਾਕਟਰ ਰਾਧੇ ਸ਼ਾਮ ਜੀ ਉਹ ਟਾਈਆਂ ਦੇਖ ਲਓ ਜੀ।